ਜੀ ਸਰ।
ਬੜੀ ਖੁਸ਼ੀ ਦੀ ਗੱਲ ਹੈ ਕਿ ਇਤਿਹਾਸ ਬਣ ਰਿਹਾ ਹੈ ਔਰ ਨਰਿੰਦਰ ਮੋਦੀ ਜੀ ਤੀਸਰੀ ਵਾਰ ਦੇਸ਼ ਦੇ ਪ੍ਰਧਾਨ ਮੰਤਰੀ ਬਣ ਰਹੇ ਹੈ। ਬਹੁਤ ਇੱਕ ਇਤਿਹਾਸਿਕ ਮੈਂਡੇਟ ਮੋਦੀ ਜੀ ਨੂੰ ਮਿਲਿਆ ਹੈ। ਸੋ ਦੇਸ਼ ਦੀ ਸੇਵਾ ਦਾ ਜੋ ਕੰਮ, ਵਿਕਾਸ ਦਾ ਜੋ ਕੰਮ ਮੋਦੀ ਸਾਹਿਬ ਨੇ 10 ਸਾਲ 'ਚ ਕੀਤਾ ਸੀ, ਉਹਨੂੰ ਅੱਗੇ ਤੋਰਨ ਦਾ ਇੱਕ ਸੁਨਹਿਰਾ ਮੌਕਾ ਹੈ। ਉਹਨਾਂ ਦੀ ਅਗਵਾਈ 'ਚ ਦੇਸ਼ ਦਿਨ ਦੂਨੀ ਰਾਤ ਚੌਗੁਣੀ ਤਰੱਕੀ ਕਰੇਗਾ ਔਰ ਗਰੀਬ ਕਲਿਆਣ ਦਾ ਜੋ ਕੰਮ ਕਰ ਰਹੇ ਸੀਗੇ, ਉਹ ਜਾਰੀ ਰਹੇਗਾ। ਪੰਜਾਬ 'ਚ ਵੀ ਬੀਜੇਪੀ ਬਹੁਤ ਤਗੜੀ ਹੋ ਕੇ ਨਿਕਲੀ ਹੈ ਇਹਨਾਂ ਚੋਣਾਂ 'ਚ ਔਰ ਲਗਭਗ 19% ਵੋਟਾਂ ਸਾਨੂੰ ਮਿਲੀਆਂ ਹੈ। ਤਿਆਰੀ ਹੈ ਕਿ 2027 ਦੇ ਜਦੋਂ ਵਿਧਾਨ ਸਭਾ ਚੋਣਾਂ ਆਉਣਗੀਆਂ ਤੇ ਆਮ ਆਦਮੀ ਪਾਰਟੀ ਦੇ ਕੁਸ਼ਾਸਨ ਤੋਂ, ਭ੍ਰਸ਼ਟਾਚਾਰ ਤੋਂ, ਜੰਗਲ ਰਾਜ ਤੋਂ ਮੁਕਤੀ ਦਿਲਾ ਕਰਕੇ ਸੁਸ਼ਾਸਨ ਸਥਾਪਿਤ ਕਰਾਂਗੀ ਬੀਜੇਪੀ ਔਰ ਵੱਡੀ ਜਿੱਤ ਜਿੱਤੇਗੀ।
ਮੇਰਾ ਨਾਮ ਸੰਜੀਵ ਵਸ਼ਿਸ਼ਟ ਹੈ ਔਰ ਮੈਂ ਜ਼ਿਲ੍ਹਾ ਪ੍ਰਧਾਨ ਹਾਂ ਜ਼ਿਲ੍ਹਾ ਮੋਹਾਲੀ ਦਾ। ਔਰ ਬਹੁਤ ਖੁਸ਼ੀ ਦੀ ਗੱਲ ਹੈ ਕਿ ਨਰਿੰਦਰ ਮੋਦੀ ਜੀ ਤੀਸਰੀ ਵਾਰ ਦੇਸ਼ ਦੇ ਪ੍ਰਧਾਨ ਮੰਤਰੀ ਬਣਨ ਜਾ ਰਹੇ ਨੇ। ਔਰ ਜਿਹੜਾ ਸਾਡਾ ਦੇਸ਼ 2014 ਦੇ ਵਿੱਚ ਆਲਮੋਸਟ 9ਵੇਂ 10ਵੇਂ ਨੰਬਰ ਤੇ ਸੀਗਾ ਆਰਥਿਕ ਤੌਰ ਤੇ, ਉਹ ਇਸ ਵੇਲੇ ਪੰਜਵੇਂ ਨੰਬਰ ਤੇ ਆ ਗਿਆ ਹੈ। ਔਰ ਇਸ ਟਰਮ ਦੇ ਵਿੱਚ ਮੋਦੀ ਸਾਹਿਬ ਨੇ ਜਿੱਦਾਂ ਕਮਿਟਮੈਂਟ ਕੀਤੀ ਹੈਗੀ ਆ, ਗਰੰਟੀ ਦਿੱਤੀ ਹੈਗੀ ਆ, ਕਿਉਂਕਿ ਸਾਨੂੰ ਸਾਰਿਆਂ ਨੂੰ ਪਤਾ ਕਿ ਮੋਦੀ ਜੀ ਦੀ ਗਰੰਟੀ ਹੀ ਇਸ ਦੇਸ਼ 'ਚ ਚੱਲਦੀ ਹੈ ਕਿ ਇਸ ਦੇਸ਼ ਨੂੰ ਤੀਜੇ ਨੰਬਰ ਤੇ ਅਰਥ ਵਿਵਸਥਾ ਦੇ ਲੈਵਲ ਤੇ ਲੈ ਕੇ ਜਾਣਗੇ। ਔਰ ਇਹ ਜਿਹੜਾ ਇਤਿਹਾਸਿਕ ਇਹ ਫੈਸਲਾ ਹੈ, ਮੇਰੇ ਖਿਆਲ ਨਾਲ ਜਵਾਹਰ ਲਾਲ ਨਹਿਰੂ ਤੋਂ ਬਾਅਦ ਪਹਿਲੇ ਨਰਿੰਦਰ ਮੋਦੀ ਜੀ ਨੇ ਪ੍ਰਧਾਨ ਮੰਤਰੀ ਦੇਸ਼ ਦੇ ਕਿ ਜਿਹੜੇ ਕਿ ਤੀਸਰੀ ਵਾਰ ਚੁਣ ਕੇ ਆਏ ਨੇ ਔਰ 240 ਸੀਟਾਂ ਇਕੱਲੇ ਭਾਰਤੀ ਜਨਤਾ ਪਾਰਟੀ ਦੀਆਂ ਆਈਆਂ। ਅਸੀਂ ਬੀਜੇਪੀ ਦੇ ਵਰਕਰ ਹੋਣ ਦੇ ਨਾਤੇ 2027 ਦੇ ਵਿੱਚ ਵੀ ਪਾਰਟੀ ਨੂੰ ਇੱਥੇ ਤਾਕਤ ਵਿੱਚ ਲੈ ਕੇ ਆਵਾਂਗੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਜੋ ਵਾਅਦੇ ਕੀਤੇ ਨੇ ਸਾਡੇ ਮੈਂਬਰ ਪਾਰਲੀਮੈਂਟ ਦੇ ਕੈਂਡੀਡੇਟ ਸ਼੍ਰੀ ਡਾਕਟਰ ਸੁਭਾਸ਼ ਸ਼ਰਮਾ ਨੇ, ਭਾਵੇਂ ਇੰਟਰਨੈਸ਼ਨਲ ਫਲਾਈਟਾਂ ਹੋਣ, ਅਸੀਂ ਜਲਦੀ ਤੋਂ ਜਲਦੀ ਸਾਰੇ ਉਹਨਾਂ ਨੂੰ ਚਲਵਾਵਾਂਗੇ।